ਗੰਤੰਤਰਿਕਾ ਅਭਾਰਤ ਵਿਕਾਸ ਪਰਸ਼ਦ ਦੀ ਬ੍ਰਾਂਚ ਵੱਲੋਂ ਗੰਤੰਤਰਤਾ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਅਸੀਂ ਬਹੁਤ ਧੰਨਵਾਦੀਆਂ ਸਾਡੇ ਜਿਹੜੇ ਐਕਸ ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ ਸਿਸਟਮ ਸ਼੍ਰੀ ਰਮਨ ਬਲਜੀ ਸਾਡੇ ਸੀਐਮਓ ਸਾਹਿਬ ਮਹੇਸ਼ ਪਰ ਡਾਕਟਰ ਮਹੇਸ਼ ਪਰਮਕਦੀ ਔਰ ਸਾਰੇ ਸਾਡਾ ਜਿਹੜਾ ਮੈਂਬਰ ਸਹਿਬਾਨ ਅਹੁਦੇਦਾਰ ਤੇ ਸਟਾਫ ਡਾਕਟਰਸ ਅਸੀਂ ਉਹਨਾਂ ਦੇ ਧੰਨਵਾਦੀ ਆ ਜਿਹੜੇ ਸਾਨੂੰ ਇੱਥੇ ਟਾਈਮ ਦਿੰਦੇ ਆ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਲੋਕਤੰਤਰ ਦੀਆਂ ਪਰੰਪਰਾਵਾਂ ਨੂੰ ਕਾਇਮ ਰੱਖਦੇ ਹੋਏ ਹਰ ਸਾਲ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਉਹਨਾਂ ਦੇ ਸਾਰੇ ਉਦੇਦਾਰ ਮੈਂਬਰ ਸਾਹਿਬਾਨ ਮਿਲ ਕੇ ਦੇਸ਼ ਵਾਸੀਆਂ ਨੂੰ ਉਹ ਪੁਰਾਣੀਆਂ ਯਾਦਾਂ ਜਿਹੜਸ ਵਕਤ ਬਹੁਤ ਵੱਡੀ ਕੁਰਬਾਨੀ ਤੋਂ ਬਾਅਦ ਇਸ ਮੁਲਕ ਦੇ ਵਿੱਚ ਸੰਵਿਧਾਨ ਲਾਗੂ ਕੀਤਾ ਮੇਰੀ ਮਰਜ਼ਾ ਅੱਜ ਗਣਤੰਤਰ ਦਿਵਸ ਨੂੰ ਮਨਾਉਂਦੇ ਆ ਸੋ ਅੱਜ ਇਸ ਸ਼ਬਦ ਦੇ ਉੱਪਰ ਆਪਣੇ ਵੱਲੋਂ ਸਮੂਹ ਆਕਾਵਾਸੀਆਂ ਨੂੰ ਸੋਭਾ ਵਾਸੀਆਂ ਨੂੰ ਮਲਕ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ ਮੈਂ ਦਿਲੋਂ ਇਸ ਗੱਲ ਲਈ ਗ੍ਰੇਟਫੁਲ ਹਾਂ ਕਿ ਪਾਰਤ ਵਿਕਾਸ ਪਰਸ਼ਦ ਜਿੱਥੇ ਸਮਾਜ ਦੇ ਵੱਖਰੇ ਵੱਖਰੇ ਕਿਤੇ ਦੇ ਵਿੱਚ ਆਪਣਾ ਬਹੁਤ ਭਰਪੂਰ ਯੋਗਦਾਨ ਪਾ ਰਹੀ ਆ ਵੱਖਰੀਆਂ ਵੱਖਰੀਆਂ ਐਕਟੀਵਿਟੀਜ਼ ਲੈ ਕੇ ਉੱਥੇ ਜਿਹੜੀ ਜਮਹੂਰੀਅਤ ਦੀ ਉਹ ਮੁਲਕ ਦੀ ਉਹ ਯਕਯਕਤੀ ਉਸ ਦੇਸ਼ ਵਾਸੀਆਂ ਨੂੰ ਦੁਬਾਰਾ ਯਾਦ ਕਰਾਉਣ ਦੇ ਵਿੱਚ ਬਹੁਤ ਵੱਡਾ ਰੋਲ ਪਲੇ ਕਰਦੀ ਆ ਸੋ ਅੱਜ ਆਪਾਂ ਬਬਰੀ ਦੇ ਵਿੱਚ ਡਿਸਟ੍ਰਿਕਟ ਹਸਪੀਟਲ ਆ ਸਾਡੇ ਨਾਲ ਸਾਡੇ ਸਿਵਲ ਸਰਜਨ ਡਾਕਟਰ ਮਹੇਸ਼ ਜੀ ਵੀ ਆਏ ਨੇ ਸੋ ਆਪਾਂ ਅੱਜ ਮਿਲ ਕੇ ਇਹ ਜਿਹੜਾ ਸਾਡਾ ਸੰਵਿਧਾਨ ਜਿਸ ਦਿਨ ਲਾਗੂ ਹੋਇਆ ਸੀ ਔਰ ਇੱਕ ਐਸਾ ਅਧਿਕਾਰ ਮੈਂ ਸਮਝਦਾ ਵੀ ਉਸ ਵਕਤ ਮਿਲਿਆ ਸੀਗਾ ਦੇ ਨਾਲ ਅਸੀਂ ਆਪਣੀਆਂ ਸਰਕਾਰਾਂ ਬਣਾ ਸਕਦੇ ਆ ਤੇ ਸਰਕਾਰਾਂ ਗਰਾ ਸਕਦੇ ਆ ਸੋ ਇਹ ਜਿਹੜਾ ਇੱਕ ਫਰੀडम ਆਫ ਚੋਇਸ ਆਵਾ ਸਮਝਣਾ ਉਹ ਬਹੁਤ ਵੱਡਾ ਇੱਕ ਵੱਡਾ ਮੈਂਟ ਰਾਈਟ ਜਿਹੜਾ ਸਾਨੂੰ ਮਿਲਿਆ ਸੋ ਇਹਦੇ ਨਾਲ-ਨਾਲ ਸਾਡੀਆਂ ਖੁਸ਼ ਜ਼ਿੰਮੇਵਾਰੀਆਂ ਵੀ ਨੇ ਡਿਊਟੀਆਂ ਵੀ ਨੇ ਸੋ ਮੈਂ ਬੇਨਤੀ ਕਰੂੰਗਾ ਕਿ ਅੱਜ ਦੇ ਦਿਨ ਆਪਾਂ ਇੱਕ ਐਸਾ ਐੱਧ ਮਿਲਈਏ ਕਿ ਇਹ ਸਤਖਾਰ ਦੇ ਨਾਲ ਜਿਹੜੀਆਂ ਜੁੜੀਆਂ ਜ਼ਿੰਮੇਵਾਰੀਆਂ ਨੇ ਡਿਊਟੀਆਂ ਨੇ ਉਹਨਾਂ ਨੂੰ ਵੀ ਪੂਖੂਪੀ ਦੇ ਨਾਲ ਨਬਾਈ ਹੋਰ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਉਹਨਾਂ ਦੇਸ਼ ਪਖਤਾ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਆਪਣਾ ਤਿਆਗ ਕੀਤਾ ਉਹਨਾਂ ਨੂੰ ਵੀ ਅੱਜ ਨਮਨ ਕਰਦੇ ਆ ਯਾਦ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਣ ਲਈਏ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਜਿੱਤੇ ਨਿੱਤੇ ਜਿਹੜੀ ਜਿਹੜੀ ਡਿਊਟੀ ਲੱਗੀ ਆ ਉਹਨੂੰ ਉਹਦਾ ਨਿਰਵਾਹ ਕਰਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ ਬਹੁਤ ਧੰਨਵਾਦ